ਲਓ ਮਿੱਤਰੋ, ਇਹ ਆ punjab ਦਾ ਤੇ ਇੰਡੀਆ ਦਾ ਆਖਰੀ tollpalaza. Wahgaborder ਨੂੰ ਜਾਂਦਿਆਂ ਕੁਝ ਕਿਲੋਮੀਟਰ ਪਹਿਲਾਂ ਪਿੰਡ ਛੱਡਣ ਦਾ ਟੋਲ ਪਲਾਜ਼ਾ ਏ।
ਗੱਲ ਹੈਗੀ ਆ ਵੀ ਸਾਡੇ ਮੈਂ ਮੇਰੇ ਜਿਹੜੇ ਮੇਰੇ ਕੋਲ ਵੀ ਜਿਹੜੀ ਵੀਡੀਓ ਪੱਕੀ ਹੈਗੀ ਆ, ਜਿਹੜੀ ਸਰਕਾਰੀ ਅਥਾਰਟੀ ਜਿਹੜੀ ਦਿੱਤੀ ਹੈ ਨਾ ਦੋ ਹਜ਼ਾਰ ਆਪਣੀ, ਅਸੀਂ ਤੇ ਇੱਥੇ ਜਿਹੜਾ ਇੱਥੇ ਇਹਨਾਂ ਦੇ ਨਾਲ ਮੰਗਾਂ ਬਣਾਈਆਂ ਦੋ ਹਜ਼ਾਰ ਵੀਹ ਤੋਂ ਬਣਾਈਆਂ ਉਨੱਤੀ ਜਨਵਰੀ ਨੂੰ, ਤੇ ਸਰਕਾਰ ਨੇ ਵੀ ਆਪਣੀ ਜਿਹੜੀ ਐਡਵਾਈਜ਼ਰੀ ਉਹ ਆਪਣੇ ਦਾਇਰ ਕੀਤੀ ਆ। ਤੁਸੀਂ WhatsApp ਤੇ ਵੀ ਤੁਸੀਂ ਜੇ ਕਿਸੇ ਨੂੰ ਸਾਥੀ ਕੋਲ ਨਹੀਂ ਹੈਗੀ ਤਾਂ ਅਸੀਂ ਉਹਨੂੰ ਪਾ ਦਾਂਗੇ, ਕਿਉਂ ਜਾਣਕਾਰੀ ਜਿਹੜੀ ਆ ਇਹਦੇ ਬਾਰੇ ਹੋਣੀ ਜ਼ਰੂਰੀ ਆ। ਵੀ ਗੱਲ ਹੈਗੀ ਵੀ ਆਪਾਂ ਨਾ ਕੋਈ ਚੀਜ਼ਾਂ ਪੜ੍ਹਦੇ ਆ, ਜਿੰਨੇ ਚਿਰ ਆਪਾਂ ਚੀਜ਼ਾਂ ਪੜ੍ਹਦੇ ਨਹੀਂ ਸਾਨੂੰ ਜਾਣਕਾਰੀ ਨਹੀਂ ਲੱਭਦੀ।
ਵਾਲਿਆਂ ਦੇ ਪੜੀਆਂ ਜਿਹੜੇ ਆਟੋ ਵਾਲਿਆਂ ਕੋਲ ਲਈ ਜਾਂਦੇ ਆ ਰੁਪਈਏ ਪੰਜਾਹ ਪੰਜਾਹ, ਵਾਲਿਆਂ ਪੜ੍ਹਨੀਆਂ ਜੋ
ਸਾਥੀਓ, ਅੱਜ ਦੀ ਜਿਹੜੀ ਪ੍ਰਧਾਨਗੀ ਆ ਉਹਦੇ ਵਿੱਚ ਇਹ ਪ੍ਰਧਾਨਗੀ ਜਿਹੜੀ ਸਰਦਾਰ ਬਾਬਾ ਅਰਜਨ ਸਿੰਘ ਜੀ ਹੁਸ਼ਿਆਰਨਗਰ, ਸਰਦਾਰ ਨਿਰਮਲ ਸਿੰਘ ਜੀ ਮੋਤੇ, ਸਰਦਾਰ ਮੁਖਤਾਰ ਸਿੰਘ ਜੀ ਮਾਵਾ ਤੇ ਸਰਦਾਰ ਰਤਨ ਸਿੰਘ ਜੀ ਰੰਧਾਵਾ, ਇਹਨਾਂ ਦੀ ਪ੍ਰਧਾਨਗੀ ਦੇ ਵਿੱਚ ਅੱਜ ਆਪਾਂ ਜਿਹੜਾ ਇੱਥੇ ਇਕੱਠ ਕੀਤਾ ਆ। ਸਾਥੀਓ, ਸਾਨੂੰ ਲੋੜ ਨਹੀਂ ਸੀ, ਕੋਈ ਬੰਦਾ ਵਿਹਲਾ ਨਹੀਂ ਆ ਵੀ ਆ ਕੇ ਤੇ ਇੱਥੇ ਅਸੀਂ ਬਹੀਏ, ਕਿਉਂ ਸਾਰੇ ਬੰਦੇ ਰੁਝੇਵਿਆਂ ਵਾਲੇ ਆ। ਕਿੰਨਾ ਇਹਨਾਂ ਨੇ ਗੁੰਡਾਗਰਦੀ ਇਹਨਾਂ ਮਚਾਈ ਆ ਵੀ ਫਲਾਣ ਆ ਲੰਘਣ ਨਹੀਂ ਦੇ। ਪਤਾ ਇਹਨਾਂ ਨੂੰ ਹੈਗਾ, ਸਭ ਕੁਝ ਪਤਾ ਆ ਵੀ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਪੰਤਾਲੀ ਪਿੰਡ ਜਿਹੜੇ ਆ ਫ੍ਰੀ ਕੀਤੇ ਆ, ਪਰ ਜਾਣ ਬੁੱਝ ਕੇ ਜਿਹੜੀ ਗੁੰਡਾਗਰਦੀ ਹੈ ਨਾ, ਇਹ ਪਤਾ ਨਹੀਂ ਕੀ ਦਿਖਾਉਣਾ ਚਾਹੁੰਦੇ ਵੀ ਅਸੀਂ ਕੀ ਆ। ਪਰ ਮੈਂ ਇਹਨਾਂ ਨੂੰ ਕਹਿ ਦੇਣਾ ਚਾਹੁੰਦਾ ਆ, ਪਰ ਜਿਹੜੇ ਲੋਕਾਂ ਦੇ ਹੱਟ ਦੇ ਸਾਹਮਣੇ ਕੋਈ ਚੀਜ਼ ਨਹੀਂ ਹੁੰਦੀ। ਜਿੱਥੇ ਲੋਕ ਇਕੱਠੇ ਹੋ ਜਾਣ ਨਾ, ਫਿਰ ਹੈ ਵੀ ਸੱਚੇ। ਵੀਹ ਕਿਲੋਮੀਟਰ ਸਰਕਾਰ ਨੇ ਕਿਹਾ ਆ, ਵੀਹ ਕਿਲੋਮੀਟਰ ਏਰੀਏ ਦੇ ਅੰਦਰ ਕਿਸੇ ਨੂੰ ਕੋਈ ਇੱਕ ਚਵਾਨੀ ਪੈਸਾ ਨਹੀਂ ਲੱਗੂਗਾ, ਉਹ ਫ੍ਰੀ ਲੰਘਣਗੇ। ਬਿਲਕੁਲ ਜੀ ਬਿਲਕੁਲ, ਆਪਾਂ ਆਮ ਹੀ ਵੀ ਜਾਂਦੇ ਆ, ਲੋਕਲ ਜਿਹੜੇ ਸਾਰੇ ਫ੍ਰੀ ਆ। ਇਹ ਸਿਰਫ ਇਹਨਾਂ ਦੀ ਜਿਹੜੀ ਗੁੰਡਾਗਰਦੀ ਆ, ਅਸੀਂ ਆਪਾਂ ਚੱਲਣ ਨਹੀਂ ਦੇਣੀ, ਤੇ ਨਾ ਕਿਸੇ ਵੀਰ ਨੇ ਕਿਸੇ ਨੇ tollpalaza ਕਿਸੇ ਨੇ ਨਹੀਂ ਕਟਾਉਣਾ। ਹੁਣ ਬਾਰਡਰ ਤੇ ਸਾਰਾ ਗਿਆਰਾਂ ਕਿਲੋਮੀਟਰ ਆ ਤੇ ਏਰੀਆ ਵੀਹ ਕਿਲੋਮੀਟਰ ਦਾ ਮਸਲਾ ਵੀ ਗਿਆਰਾਂ ਕਿਲੋਮੀਟਰ ਹੀ ਹੈ ਨਾ ਆਪਣਾ ਬਾਰਡਰ। ਇਹ ਅਗਲੇ ਪਰ ਆਪਾਂ ਟੱਪ ਕੇ ਪਾਕਿਸਤਾਨ ਦੇ ਵਿੱਚ ਜਾਂਦੇ ਆ ਵੀ ਉਹ ਵੀ ਅਗਲਾ ਏਰੀਆ ਨਾਲ ਲਾਨੂੰ ਸਾਡੇ। ਸਾਥੀਓ, ਇਹ ਗੱਲ ਆ ਵੀ ਇਹਨਾਂ ਦੀ ਜਿਹੜੀ ਗੁੰਡਾਗਰਦੀ ਆਪਾਂ ਚੱਲਣ ਨਹੀਂ ਦੇਣੀ ਬਿਲਕੁਲ। ਜਿੰਨੇ ਸਾਡੇ ਇਲਾਕੇ ਦੇ ਪਿੰਡ ਆ, ਵੀਹ ਕਿਲੋਮੀਟਰ ਏਰੀਏ ਦੇ ਵਿੱਚ ਪੰਤਾਲੀ ਪਿੰਡ ਆ, ਉਹ ਸਾਰੇ ਫ੍ਰੀ ਜਾਣਗੇ। ਕਿਸੇ ਦੋਧੀ ਦੀ ਗੱਡੀ ਦਾ, ਕਿਸੇ ਦੂਜੀ ਕਮਰਸ਼ੀਅਲ ਗੱਡੀ ਦਾ, ਕਿਸੇ ਦਾ ਕਾਰਡ ਨਹੀਂ ਬਣਨਾ।
ਬੋਲੇ ਸੋ ਨਿਹਾਲ।
ਮੇਨ ਮੇਨ ਜਾਣਕਾਰੀ।